ਕਿਨ੍ਹਾ ਸਾਡਾ ਮਕਦਮਾ ਨੰਬਰ 314 ਅਧਰਜ ਹੋਇਆ ਹੈ 16/12/23 ਅੰਦਰ ਸੈਕਸ਼ਨ 302 307 ਤੇ ਇਟਸ 489 ਜੈ ਆਈ ਪੀਸੀ ਨੇ ਪਟਿਆ ਥਾਣਾ ਜਿਹੜਾ ਵੀ ਜਿਹਦੇ ਵਿੱਚ ਲਖਪਤਨ ਦਾਸ ਸਬਜੀ ਵੇਚਦਾ ਤੱਕਦਲ ਹੋਇਆ ਸੀ ਤੇ ਉਹਨਾਂ ਦੇ ਦੋ ਬੇਟੇ ਜੱਟੇ ਹੋਏ ਨੇ ਉਹਦੇ ਸੰਬੰਧ ਇੱਕ ਦੋਸ਼ੀ ਚੰਦਨ ਕੁਮਾਰ ਤੇ ਨਹੀਂ ਸਾਡੀ ਕੁਰਸ਼ਕਸਡੀ ਚ ਹੋ ਗਿਆ ਸੀ ਉਹ ਅਜੇ ਤੱਕ ਪੁਜੀਸ਼ਨ ਕਸਡੀ ਚ ਹੈ ਇਹਦੇ ਜਿਹੜਾ ਉਮੀਦ ਜਾਂਦਾ ਮੇਨ ਪ੍ਰਾਇਮਰੀ ਕੇਸ ਜਿਹੜੇ ਮਾਮਲੇ ਦਾ ਹੈ ਇਹਦੇ ਵੱਖ-ਵੱਖ ਟਿਕਾਣਿਆਂ ਉੱਤੇ ਸਾਡੀ ਪੁਲਿਸ ਪਾਰਟੀ ਵੱਲੋਂ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਵੀ ਇਹ ਛਾਪੇਮਾਰੀ ਕੀਤੀ ਗਈ ਜਿਹਦੇ ਪ੍ਰੋਪਰ ਦਬਾਵੇ ਤਹਿਤ ਇਹ ਮੁੜਕੇ ਨੇ ਕੱਲ ਸ਼ਾਮੀ ਸਾਡੀ ਜਿਹੜੀ ਅਲਕਮ ਅਨੀਸਟੇਟ ਦੀ ਕੋਡਾ ਉੱਤੇ ਸਰੈਂਡਰ ਕੀਤਾ ਸਰੈਂਡਰ ਕਰਨ ਤੋਂ ਬਾਅਦ ਜਦੋਂ ਇਹਨਾਂ ਨੂੰ ਥੋੜੀ ਪੁੱਛਗਿੱਛ ਕੀਤੀ ਆ ਤੇ ਜਿਹੜਾ ਵਾਰਦਾਤ ਵਿੱਚ ਵਰਤਿਆ ਪਿਛਲਾ ਉਹ ਮੰਨਿਆ ਨਿਕਲਿਆ ਤੇ ਅੱਗੇ ਫਰਦਰ ਜਿਹੜੀ ਕਾਰਵਾਈ ਦੀ ਜਾਂਦੀ ਆ ਇਹਨਾਂ ਦੇ ਉੱਪਰ ਪਹਿਲਾਂ ਵੀ ਕੋਈ ਮਕਦਮਾ ਅੰਦਰਜ ਹੈਗੇ ਉਹ ਇੱਕ ਦਰਜ ਮਕਦਮਾ ਦਰਜ ਹੈ ਬਟ ਬਾਕੀ ਅਜੇ ਅਸੀਂ ਲੱਗ ਰਿਹਾ ਕਿ ਥਾਣੇ ਤੋਂ ਵੀ ਇਹਦਾ ਕੋਈ ਸੰਤਾਨਵ ਡੇਰੀਆ ਜਿਹਦਾ ਘਰ ਹੈ ਜਿੱਥੋਂ ਇਹਦਾ ਉਹ ਪੜਾਣਾ ਉਤੋਂ ਵੀ ਪਤਾ ਕਰਵਾ ਰਹੇ ਹਾਂ ਫਲਾ ਬੰਦੀ ਹੈ ਇਸ ਕੇਸ ਵਿੱਚ ਕਿੰਨੇ ਨਵਾਲ ਹੋ ਗਏ ਜੀ ਬਾਈ ਨੇਮ ਤੇ ਸ਼ੀਰ ਦਰਜ ਹੈ ਜੀ ਬਾਕੀ ਕੋਈ ਸ਼ਨ ਪਛਤੇ ਵੀ ਆ ਇਹ ਥੋੜਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਮੈਂ ਨਾਮ ਨਹੀਂ ਦੱਸ ਸਕਦਾ ਇਹਦਾ ਕੀ ਰੋਲ ਸੀ ਗੱਲ ਜਿਹੜਾ ਫੜਿਆ ਨਹੀਂ ਜਿਹੜਾ ਮੇਨ ਇਸ਼ੂ ਹੈਗਾ ਜਿਹਦਾ ਕਲੇਸ਼ ਸੀਗਾ ਉਹਦੇ ਨਾਲ ਮਨ ਲਾਲ ਬਿੰਦਲ ਲੜਾਈ ਜਿਹੜਾ ਸਾਰਾ ਰੁਮੀ ਚਾ ਦਿੰਦਾ ਈ ਹੈ ਇਹ ਹੀ ਮੁੰਡੇ ਇਕੱਠੇ ਕਰਕੇ ਲੈ ਗਿਆ ਜਿਹਨਾਂ ਨੇ ਵਾਰੀ ਇਹ ਫਾਇਰ ਵੀ ਨੇ ਤੇ ਪਿਸਤੌਲ ਵੀ ਸੰਸੀਆ ਕਰਵਾ ਲਈ ਮੈਂ ਜੀ ਕਰ ਬੰਨੀ ਆ ਲਿਕੇ ਦੇਤਾਂ ਹੋਰ ਇਹ ਪਿਸਤੌਲ ਇਹਨੇ ਕਿੱਥੋਂ ਲਿਆ ਹੀ ਇਹਦਾ ਯੂਪੀ ਤੋਂ ਲਿਆ ਕੇ ਆਂਦਾ ਜੀ ਇਹਦੇ ਪਿਸਤੌਲ ਪਿਸਤੌਲ ਦੇ ਵਿੱਚ ਕੋਈ ਜਿੰਦਾ ਰਾਉਂਡ ਵੀ ਬ੍ਰਾਮ ਦਾ ਦੋ ਬ੍ਰਾਮ ਦਾ ਜਿੰਦਾ ਬਾਕੀ ਤਿੰਨੇ ਚਲਾਈ ਹੋਏ ਜਿਹਨਾਂ ਦੇ ਕੋਲ ਦੀ ਇਹ ਰੰਜਨ ਸਿੰਘ ਦੇ ਘਰ ਤੋਂ ਮੈਜੂ ਵੀ ਕਰਾਉਣੇ ਆ ਤਾਂ ਮੁੰਡੇ ਜੀ ਤਿਸ਼ਕੀ ਸਾਹਮਣੇ ਆ ਜਤੀ ਰੰਜਨ ਸਾਹਿਬ ਦੋਨੋਂ ਦੀ ਚੰਨ ਲਾਲ ਦੀ ਤੇ ਇਹਨਾਂ ਦੀ ਆਪੋ ਸੂਝ ਜਤੀ ਰੰਜੇ ਸਾਹਿਬ ਕੁਈ ਗੱਡੀ ਰੂਮ ਖੜੀ ਜਾਂਦੀ ਰਹਿੰਦੀ ਕਿ ਕਿਥੇ ਨਹੀਂ ਸਬਜ਼ੀ ਵਾਲੀ ਰਹਿਣੀ ਲੱਗਦੀ ਆ ਉਦੋਂ ਇੱਕ ਦੂਜੇ ਤੋਂ ਦੂਦੂ ਮੈਂ ਮੈਂ ਫਿਰ ਇੱਕ ਦੂਜੇ ਦਾ ਬਸ ਰੈਕੀ ਕਰਨ ਵਾਲੇ ਦੇ ਵਿੱਚ ਕੋਈ ਹੋਰ ਵੀ ਸਾਹਮਣੇ ਆਈ ਸੀ ਨਾ ਉਹਨਾਂ ਬਾਰੇ ਕੁਝ ਹੋ ਰਿਹਾ ਹੈ ਸਾਰਾ ਕੁਝ ਹੋ ਰਿਹਾ ਜੀ ਜਿਹੜਾ ਜਿਹਦਾ ਜੋ ਜੋ ਰੋਲ ਹੈ ਨਹੀਂ ਉਹਦੇ ਮੁਤਾਬਕ ਉਹਦੀ ਰਚ ਕੋਊਗੀ ਕੋਈ ਵੀ ਨਹੀਂ ਪਖਿਆ ਜਾਊਗਾ ਜਿਹੜੇ ਪਿਛਲੇ ਕਤਲ ਹੋਏ ਉਹਨਾਂ ਵਿੱਚ ਕੀ ਕੀ ਸਾਹਮਣੇ ਜਿਹੜੇ ਇਸ ਤੋਂ ਪਹਿਲਾਂ ਜਿਹੜੇ ਜਿਹੜੇ ਕਤਲਾਂ ਦੇ ਵਿੱਚ ਜਿਹੜੇ ਜਿਹੜੇ ਕੂਜ਼ ਹੈ ਜੀ ਇਹ ਕਿੱਦਾਂ ਛੱਡ ਕੇ ਬਾਕੀ ਸਾਰਿਆਂ ਦੀ ਰਸਪਈ ਹੈ ਜਿਹੜੇ ਕੋਈ ਰਹਿੰਦੇ ਆ ਉਹ ਵੀ ਜਲਦੀ ਫੜੇ ਜਾਂਦੇ ਉਹਨਾਂ ਬਾਰੇ